ਕਿਉਂਕਿ ਸਾਨੂੰ ਭੁੱਖ ਨਹੀਂ ਲੱਗ ਰਹੀ, ਕੀ ਕਰੀਏ? ਕੁਝ ਸੋਲੂਸ਼ਨ ਦੇ ਦਿਓ ਕੋਈ ਜਣਾ।
ਅਸੀਂ ਚਾਹ ਪੀਤੀ ਤੇ ਬ੍ਰੈਡ ਖਾਧੀ ਇੱਕ ਇੱਕ ਬਾਰ।
ਉਹ ਵੀ ਇੰਨਾ ਠੂਸ ਧੱਕੇ ਨਾਲ, ਜਿੱਦਾਂ ਠੂਸ ਠੂਸ ਕੇ ਵੀ ਕੁਛ ਅੰਦਰ ਜਾਵੇ।
ਕੀ ਮੈਂ ਨਹੀਂ
ਮੈਂ ਕੁਛ ਸੁਣ ਰਹੀ ਸੀ ਆਪਣੀ ਤਾਰੀਫ ਬਾਰੇ, ਮੈਨੂੰ ਮਾੜਾ ਜਿਹਾ ਸੁਣਾਇਓ। ਬੜੇ ਚਿਰਾਂ ਬਾਅਦ ਤਾਰੀਫ ਸੁਣੀ ਹੈ ਮੈਂ ਕਿਸੇ ਦੇ ਮੂੰਹ ਚੋਂ।
ਮੈਂ ਕਿਹਾ ਦਰਦ 'ਚ ਸੀਗਾ ਬਹੁਤ, ਬੈਠਿਆ ਨਹੀਂ ਸੀ ਜਾ ਰਿਹਾ, ਤੁਰਿਆ ਨਹੀਂ ਸੀ ਜਾ ਰਿਹਾ। ਫਿਰ ਤੂੰ ਸੇਕ ਜਿਹਾ ਕੀਤਾ ਤੇ ਥੋੜ੍ਹਾ ਠੀਕ ਹੋਇਆ।
ਕੋਈ ਗੱਲ ਕੋਈ ਗੱਲ।
ਬਚ ਗਿਆ।
ਓ ਹੈਲੋ। तो कैसे हैं आप सब? ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਨਵੇਂ vlog ਦੇ ਵਿੱਚ। ਅੱਜ ਆਪਾਂ ਥੋੜਾ ਜਿਹਾ ਲੇਟ ਹੋ ਚੁੱਕੇ ਹਾਂ, ਆਪਾਂ ਤਿਆਰ ਹੋਏ ਨਜ਼ਰ ਆ ਰਹੇ ਹਾਂ। ਰੋਟੀ ਪਾਣੀ ਆਪਾਂ ਨਹੀਂ ਖਾਧਾ, ਇਸ ਲਈ ਤੁਹਾਨੂੰ ਕੁਝ ਦਿਖਾਇਆ ਨਹੀਂਗਾ, ਕਿਉਂਕਿ ਸਾਨੂੰ ਭੁੱਖ ਨਹੀਂ ਲੱਗ ਰਹੀ। ਕੀ ਕਰੀਏ? ਕੁਝ ਸੋਲੂਸ਼ਨ ਦੇ ਦਿਓ ਕੋਈ ਜਣਾ।
ਅਸੀਂ ਚਾਹ ਪੀਤੀ ਤੇ ਬ੍ਰੈਡ ਖਾਧੀ ਇੱਕ ਇੱਕ ਬਾਰ।
ਉਹ ਵੀ ਇੰਨਾ ਠੂਸ ਧੱਕੇ ਨਾਲ, ਜਿੱਦਾਂ ਠੂਸ ਠੂਸ ਕੇ ਵੀ ਕੁਛ ਅੰਦਰ ਜਾਵੇ, ਹਨਾ। ਅਦਰਵਾਈਜ਼ ਸਾਨੂੰ ਭੁੱਖ ਨਹੀਂ ਸੀਗੀ ਉਸ ਚੀਜ਼ ਦੀ ਵੀ, ਤੇ ਬਹੁਤ ਪਰੇਸ਼ਾਨ ਆਪਾਂ ਇਸ ਚੀਜ਼ ਤੋਂ। ਮੈਂ ਵੀ ਉਥਲ ਪੁਥਲ ਹੋ ਰਿਹਾ ਨਾ ਕੰਮ ਡੇ ਨਾਈਟ ਡੇ ਨਾਈਟ ਦਾ, ਤਾਂ ਉਹਦੇ ਪ੍ਰੋ- ਚੱਕਰ ਦੇ ਵਿੱਚ। ਬਾਕੀ ਤੁਸੀਂ ਸਾਰੇ ਜਾਣੇ ਕਿਵੇਂ ਹੋ, ਕਿਵੇਂ ਹੋ? ਅਮ, ਇੱਕ ਨਾ ਹੁਣੇ ਕਮੈਂਟ ਮੈਂ ਰੀਡ ਕਰਦੀ ਸੀਗੀ, ਉਹ ਭੈਣ ਨੇ ਕਿਹਾ ਆ ਕਿ ਅਹ ਤੁਸੀਂ ਨਾ ਆਪਣੇ ਥੰਬਨੇਲ ਵਧੀਆ ਲਾਇਆ ਕਰੋ। ਯਾਰ ਆਪਾਂ ਨਾ ਟਰਾਈ ਕਰੀਦੀ ਆ, ਬਟ ਸਾਡੇ ਤੋਂ ਨਾ ਸੱਚੀ ਦੱਸਾਂ ਟਾਈਮ ਨਹੀਂ ਹੁੰਦਾ। ਮਤਲਬ ਕਿ ਆਪਾਂ ਆਪਾਂ ਵੀ ਚਾਹੁੰਦੇ ਆ ਉਹ ਸਾਰੀਆਂ ਚੀਜ਼ਾਂ ਕਰਨੀਆਂ, ਬਟ ਇੰਨਾ ਸਕੈਡਿਊਲ ਬਿਜ਼ੀ ਹੁੰਦਾ ਨਾ ਸਾਡਾ ਕਿ ਆਪਾਂ ਇਹ ਚੀਜ਼ਾਂ ਮੀਨਾਕਾਰੀ ਜ਼ਿਆਦਾ ਹੋ ਨਹੀਂ ਰਹੀ ਸਾਡੇ ਤੋਂ। ਬਟ ਆਪਾਂ ਹੁਣ ਅੱਜ ਤੋਂ ਹੀ ਅੱਜ ਤੋਂ ਹੀ ਜਿੱਦਾਂ ਹੀ ਮੈਂ ਤੁਹਾਡਾ ਕਮੈਂਟ ਪੜਿਆ, ਮੈਂ ਅੱਜ ਤੋਂ ਹੀ ਇਹ ਅਪਲਾਈ ਕਰਦੇ ਆਪਾਂ ਔਰ ਟਰਾਈ ਕਰਦੇ ਆ।
ਕਿਉਂਕਿ vlog ਐਡਿਟ, vlog ਬਣਾ ਕੇ ਉਹਨੂੰ ਐਡਿਟ ਕਰਕੇ ਪਾਉਣਾ, ਇਹੀ ਇੱਕ ਵੱਡਾ ਕੰਮ ਹੋ ਜਾਂਦਾ।
ਹਾਂ,
ਉਹ ਗੱਡੀ ਵੀ ਆ ਗੱਡੀ ਵੀ ਆ ਗਈ ਸਾਡੀ। ਤੇ ਚਲੋ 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 ਚਲੋ, ਚੰਗਾ ਕੋਕੋ, ਬਾਏ। ਤੇ ਕੱਲ੍ਹ ਮੈਂ ਐਡਿਟ ਕਰਨ ਲੱਗਾ ਆ ਕੇ, ਤੇ ਮੇਰਾ ਫੋਨ ਨਾ ਮੈਂ ਆਪਣੇ ਛਾਤੀ 'ਤੇ ਰੱਖ ਕੇ ਸੋ ਹੀ ਗਿਆ।
ਮੈਨੂੰ ਪਤਾ, ਮੈਂ ਦੇਖ ਰਹੀ ਹਾਂ।
ਦੋ ਵਜੇ ਉੱਠਿਆ ਫਿਰ ਮੈਂ, ਤੇ ਬੜਾ ਔਖਾ ਹੋ ਜਾਂਦਾ। ਚੱਲ ਹੁਣ ਟਰਾਈ ਕਰਾਂਗੇ ਯਾਰ, ਜਿੱਥੇ ਇੰਨਾ ਕੰਮ ਕਰਦੇ ਥੋੜ੍ਹਾ ਹੋਰ ਸਹੀ ਕਿ ਨਹੀਂ?
ਹੂੰ ਪਰ ਕਿਉਂਕਿ ਜਿਹਨਾਂ ਨੂੰ ਲੱਗਦਾ ਹੈ ਨਾ ਕਿ ਸਾਡੀਆਂ ਵੀਡੀਓਜ਼ ਵਧੀਆ ਹੁੰਦੀਆਂ, ਉਹੀ ਸੁਜੈਸ਼ਨ ਦਿੰਦੇ ਨੇ ਕਿ ਤੁਸੀਂ ਇੱਦਾਂ ਇੱਦਾਂ ਕਰਿਆ ਕਰੋ, ਇੱਦਾਂ ਇੱਦਾਂ ਕਰਿਆ ਕਰੋ।
ਹਾਂ ਹਾਂ, ਇੱਦਾਂ ਸੁਜੈਸ਼ਨ ਦੇ ਦਿਆ ਕਰੋ, ਕਈ ਵਾਰ ਨਹੀਂ ਪਤਾ ਲੱਗਦਾ।
ਤੇ ਕਿਉਂਕਿ ਜਿਹਨਾਂ ਨੇ ਹਾਂ, ਜਿਨ੍ਹਾਂ ਨੇ ਸਾਨੂੰ ਦੱਸੀ ਨਾ ਇਹ ਪ੍ਰੀਤ ਕੌਰ, ਉਹ ਆਹ ਲਾ ਦੋ ਫੱਟਾ ਲਾ ਦੋ, ਜਲਦੀ ਆ ਜਾਓ ਥੱਲੇ।
ਪਿੱਛੇ ਹੋਇਆ ਕੋਕੋ, ਡਿੱਗ ਡਿੱਗੂ ਡਿੱਗੂਗਾ ਤਾਂ ਨਹੀਂ?
ਤੁਸੀਂ ਕਿੱਦਾਂ ਹੋਗੇ?
ਝੋਲਾ ਚੱਕ ਲਿਆ?
ਡਿੱਗਦਾ ਨਹੀਂ ਹੈ।
ਇਹਦੇ ਉੱਤੇ ਨਾ ਕਿਤੇ ਡਿੱਗ ਜੇ।
ਨਹੀਂ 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 ਡਿੱਗਦਾ, ਨਹੀਂ ਡਿੱਗਦਾ।
ਮੈਂ ਵੀ ਟੱਪ ਕੇ ਆ ਜਾਣਾ। ਆਹ
ਨਾਲੇ ਜਿਹਨਾਂ ਨੇ ਸਾਨੂੰ ਸੁਜੈਸ਼ਨ ਦਿੱਤਾ ਨਾ, ਐਕਚੁਅਲੀ ਉਹ ਤਾਂ ਸਾਡੀ ਵੀਡੀਓ।
ਜਿਹੜੀ ਆ ਉਹ ਕਹਿੰਦੇ ਵੀ ਮੈਂ ਪਹਿਲੇ ਦਿਨ ਤੋਂ ਦੇਖਦੀ ਹਾਂ, ਹੈ ਨਾ ਗੁੱਦੂ?
ਬਾਏ। ਹੂੰ ਚੰਗਾ ਪੁੱਤ, मिलते हैं आपको थोड़ी देर में।
ਪਰ ਪਰ ਜਿਹੜੇ ਸਾਨੂੰ ਪਹਿਲੀ ਵਾਰੀ ਦੇਖਣਗੇ, ਉਹ ਕਲਿੱਕ ਨਹੀਂ ਕਰਨਗੇ ਵੀਡੀਓ ਤੇ।
ਹਾਂ, ਇਹ ਤਾਂ ਹੈ।
ਪਰਲੇ ਪਾਸੋਂ ਨਿਕਲ ਰਹੀ ਆ ਉਹ ਉਹ ਜ਼ਮੀਨਾਂ ਖਤਮ ਹੋ ਰਹੀਆਂ ਲੋਕਾਂ ਦੀਆਂ।
ਮੈਂ ਨਹੀਂ
ਮੈਂ ਕੁਛ ਸੁਣ ਰਹੀ ਸੀ ਆਪਣੀ ਤਾਰੀਫ ਬਾਰੇ, ਮੈਨੂੰ ਮਾੜਾ ਜਿਹਾ ਸੁਣਾਇਓ। ਬੜੇ ਚਿਰਾਂ ਬਾਅਦ ਤਾਰੀਫ ਸੁਣੀ ਹੈ ਮੈਂ ਕਿਸੇ ਦੇ ਮੂੰਹ ਚੋਂ।
ਮੈਂ ਕਿਹਾ ਦਰਦ 'ਚ ਸੀਗਾ ਬਹੁਤ, ਬੈਠਿਆ ਨਹੀਂ ਸੀ ਜਾ ਰਿਹਾ, ਤੁਰਿਆ ਨਹੀਂ ਸੀ ਜਾ ਰਿਹਾ। ਫਿਰ ਤੂੰ ਸੇਕ ਜਿਹਾ ਕੀਤਾ ਤੇ ਥੋੜ੍ਹਾ ਠੀਕ ਹੋਇਆ। ਕੁਰਸੀ 'ਤੇ ਵੀ ਨਹੀਂ ਸੀ ਬੈਠਿਆ ਜਾ ਰਿਹਾ, ਖੜ੍ਹਿਆ ਨਹੀਂ ਸੀ ਹੋਇਆ ਜਾ ਰਿਹਾ, ਸਿੱਧਾ ਨਹੀਂ ਸੀ ਖੜ੍ਹਿਆ ਹੋਇਆ ਜਾ ਰਿਹਾ।
ਕੋਈ ਗੱਲ ਕੋਈ ਗੱਲ
ਬਚ ਗਿਆ।
ਓ
आज डिनर में क्या है?
आज डिनर में बहुत सारी बेइज्जती है, ਕਿਉਂਕਿ ਮੈਂ ਤਾਜੀ ਤਾਜੀ ਕਰਾ ਕੇ ਆਈ ਹਾਂ ਨਾ, ਇਸ ਲਈ।
ਬੇਇੱਜ਼ਤੀ। ਨੌਕਰੀ ਕੀ ਤੇ ਨਖਰਾ ਕੀ, ਤੇ ਬੇਇੱਜ਼ਤੀ ਤਾਂ ਕਰਾਉਣੀ ਪੈਂਦੀ ਹੈ।
ਮਤਲਬ ਮੈਨੂੰ ਆਪਣੀਆਂ ਅੱਖਾਂ ਤੇ ਯਕੀਨ ਨਹੀਂ ਸੀ ਹੋ ਰਿਹਾ ਵੀ ਯਾਰ, ਮੈਂ ਇੱਦਾਂ ਦੀ ਗੱਲ ਸਿੱਧੀ ਸਿੱਧੀ ਮਿਸਟੇਕ ਵੀ ਕਰ ਸਕਦੀ ਹਾਂ। ਤੇ ਚਲੋ ਹੋ ਗਈ ਆ ਹੁਣ ਇਸ ਚੀਜ਼ ਤੇ।
ਆ ਬੰਦੇ ਤੋਂ ਗਲਤੀ ਹੁੰਦੀ ਹੈ, ਬੰਦਾ ਗਲਤੀ ਦਾ ਪੁਤਲਾ ਆ।
ਬੰਦਿਆਂ ਤੋਂ ਗਲਤੀ ਤਾਂ ਹੁੰਦੀ ਆ, ਇਹ ਐਕਸਕਿਊਜ਼ ਆ। ਤੇ ਬਾਕੀ ਬਸ ਆ ਭਿੰਡੀਆਂ ਖਾ ਰਹੀ ਹਾਂ।
ਭਿੰਡੀਆਂ ਤੇ ਖੀਰੇ ਤੇ ਰੋਟੀ।
ਖੀਰੇ ਤੇ ਪਰ
ਭਿੰਡੀ ਵਾਕਈ ਬਹੁਤ ਸਵਾਦ ਆ।
ਪਰ ਤੁਹਾਨੂੰ ਆਹ ਚੀਜ਼ ਨਹੀਂ ਨਾ ਦੇਣੀ, ਕੜੀ ਚਾਵਲ।
ਖਾਵਾਂਗਾ ਮੈਂ ਵੀ।
ਐਵੇਂ ਖਾਂਦੀ ਮੈਂ, ਪਿੱਠ ਠੀਕ ਕਰ ਲਓ ਆਪਣੀ ਪਹਿਲਾਂ।
ਉਹ ਯਾਰ, ਇਹਦੇ ਨਾਲ ਕੋਈ ਦਿੱਕਤ ਨਹੀਂ ਆਉਂਦੀ।
ਹੂੰ ਹੂੰ ਨੋ ਵੇ।
ਦੋ ਚਮਚੇ ਖਾਊਂਗਾ ਮੈਂ। ਖਾਣੇ ਯਾਰ, ਇਹ ਦੋ ਚਮਚਿਆਂ ਨਾਲ ਕੀ ਹੁੰਦਾ ਯਾਰ, ਸੇਕ ਦੇ ਲਾਂਗੇ ਫਿਰ ਜਾ ਕੇ। ਲਓ ਜੀ, ਆਪਾਂ ਪਹੁੰਚ ਗਏ ਜੀ। ਆਪਾਂ ਆ ਗਏ ਹਾਂ ਘਰੇ। ਗੇਟ ਤਾਂ ਬੰਦ ਕਰ, ਗੇਟ ਕਰੀ ਬੰਦ।
ਉਹ ਵੀ ਸਟਾਰਟ।
ਆਪਾਂ ਆ ਗਏ ਹਾਂ, ਮਿਲੀਏ ਜਾ ਕੇ ਕੋਕੋ ਨੂੰ। ਭਾਜੀ ਹੋਰੀ ਛੱਡ ਕੇ ਸਾਨੂੰ ਜਾ ਰਹੇ।
ਮੈਂ ਕਿਹਾ ਪਿੱਛੇ ਆ, ਪਿਛਲੇ ਪਾਸੇ ਆ, ਪਿਛਲੇ ਪਾਸੇ ਆ।
ਚੰਗਾ ਭਾਜੀ, ਬਾਏ ਬਾਏ। ਹੂੰ ਅੱਜ ਤੇਰਾ ਇੰਤਜ਼ਾਰ ਹੀ ਨਹੀਂ ਕਰ ਰਹੀ ਇੱਥੇ।
ਨਹੀਂ ਨਹੀਂ, ਪਿਛਲੇ ਪਾਸੇ ਹੋਊਗੀ ਉਹ ਦੇਖੋ ਅੰਕਲ ਪਿੱਛੇ ਨੇ, ਪਿੱਛੇ ਆ।
ਭੂਲ ਗਈ, ਤੇਰੇ ਕੋ ਭੂਲ ਗਈ।
ਏਦਾਂ ਨਹੀਂ ਹੋ ਸਕਦੀ। ਤੈਨੂੰ ਅਕਲ ਨਹੀਂ ਹੈਗੀ, ਬੁਲਾਉਣ ਦਾ ਪਤਾ ਨਹੀਂ ਤੈਨੂੰ?
ਸਤਿ ਸ਼੍ਰੀ ਅਕਾਲ ਅੰਕਲ ਜੀ।
ਹੈ? ਓਏ ਹੋਏ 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 ਹੋਏ। ਓ
ਪਿੱਛੇ ਬੜੀ ਠੰਡੀ ਹਵਾ ਚੱਲ ਰਹੀ।
ਮੈਂ ਕਿਹਾ ਉਹੀ ਪਿੱਛੇ ਹੋਣੀ ਜਿਹੜਾ ਭੌਂਕੀ ਨਹੀਂ ਇਹ। ਉਹ ਖੜਤਾ ਜਾ, ਸਬਰ ਤੇ ਸਬਰ ਤੇ ਕਰ ਲੈ।
ਉਹ ਤੇਰੀ, ਉਹ ਤੇਰੀ, ਸੱਟਾਂ ਨਾ ਵਾਲੀ।
ਹਵਾ ਬੜੀ ਠੰਡੀ
ਓਏ ਹੋਏ, ਇੰਨੀ ਤੱਕ ਦੂਰ ਨਹੀਂ ਆਉਣੀ।
ਹੋਰ ਅੰਕਲ ਜੀ ਠੀਕ ਹੋ?
ਓ ਵਾਓ, ਮੌਸਮ।
ਨਹੀਂ ਨਹੀਂ, ਪਰਲੇ ਪਾਸੇ,
ਡਰਦੀ ਕਿੱਥੇ ਆ ਇਹ?
ਪਰਲੇ ਪਾਸੇ ਅੱਜ ਤਾਂ ਘੱਟ ਗਏ ਇੱਥੇ ਦੇ।
ਇਹ ਮਰ ਜਾਂਦੀ ਆ ਉਧਰ, ਲਾਈਟ ਨਹੀਂ ਨਾ ਜਗਦੀ ਪਈ, ਨਹੀਂ ਤਾਂ ਤਾਂ ਹੱਥ ਨਹੀਂ ਸੀ ਆਉਣਾ।
ਹਾਂ, ਤਾਂ ਨਹੀਂ ਜਾਂਦੀ ਹੋਣੀ। ਲਓ ਜੀ, ਆਪਾਂ ਪਹੁੰਚ ਗਏ ਹਾਂ। ਹਾਂ ਪੁੱਤ, ਮੈਨੂੰ ਤਾਂ ਮਿਲਿਆ ਨਹੀਂ।
ਹਾਂ, ਮਤਲਬ ਵੀ ਨਹੀਂ ਹੈਗਾ ਤੁਹਾਡੇ ਨਾਲ ਕੋਈ। ਦੇਖ ਲਓ, ਤੁਹਾਡੇ ਨਾਲ ਪੁੱਛਦੀ ਵੀ ਨਹੀਂ ਤੁਹਾਨੂੰ।
ਮੈਨੂੰ ਮੈਨੂੰ ਨਹੀਂ ਮਿਲਦੀ ਨਾ।
ਪਤਾ ਤੁਸੀਂ ਚਪੇੜੇ ਮਾਰਦੇ ਹੋ ਤਾਂ ਕਰਕੇ।
ਇਹ ਚਪੇੜੇ ਨਾਲ ਬੜਾ ਮਾਰਦਾ ਮੈਂ।
ਬਚ ਕੋਕੋ ਬਚ।
ਇਹਨੂੰ ਕੱਲੀ ਨੂੰ ਮਿਲ ਲੈਂਦੀ ਤੇ ਮੈਨੂੰ ਮਿਲਦੀ ਨਹੀਂ।
ਦੇਖ ਲਓ, ਤੁਹਾਡੇ ਵੱਲ ਆਵੇ ਨਹੀਂ, ਉਹਦਾ ਧਿਆਨ ਕੁੱਤਿਆਂ ਵੱਲ ਆ। ਤਾਂ ਬਸ ਅੱਜ ਦਾ vlog ਇਹੀ ਸੀਗਾ, ਕੁਛ ਨਹੀਂ, ਬਸ ਆਫਿਸ ਜਾ ਰਹੇ।
ਚਲੋ,
ਮੰਡੇ ਤੋਂ ਮੇਰੀ ਡਿਊਟੀ ਮਾਰਨਿੰਗ ਹੋ ਜਾਣੀ ਆ, ਫਿਰ ਆਪਣਾ ਇੱਥੇ ਕੈਨੇਡਾ ਬਣ ਜਾਏਗਾ। ਆਪਾਂ ਕੈਨੇਡਾ ਸ਼ਿਫਟ ਹੋ ਰਹੇ ਹਾਂ ਮਾਰਨਿੰਗ ਤੋਂ, ਤੇ ਮਾਰਨਿੰਗ ਤੋਂ ਨਹੀਂ, ਮੰਡੇ ਤੋਂ ਮੈਂ ਮਾਰਨਿੰਗ 'ਚ, ਤੁਸੀਂ ਨਾਈਟ 'ਚ ਹੋ। ਬਸ ਫਿਰ ਇਹੀ ਰੂਟੀਨ ਚੱਲਣੀ ਆ, ਕੀ ਕਰ ਸਕਦੇ ਹਾਂ ਹੁਣ।
ਮਜਬੂਰੀ ਹੈ ਭਾਈ ਸਾਹਿਬ, ਮਜਬੂਰੀ। ਮੇਰੀ ਤਾਂ ਨਾਈਟ ਹੀ ਆ ਪੱਕੀ। ਇਹਦੀ ਮੰਡੇ ਤੋਂ ਹੋਣੀ ਮਾਰਨਿੰਗ, ਫਿਰ ਆਈ ਚਲਾਈ ਆਈ ਚਲਾਈ, ਉਹ ਇੱਕ ਆਏਗਾ ਇੱਕ ਜਾਏਗਾ, ਇੱਕ ਆਏਗਾ ਇੱਕ ਜਾਏਗਾ। ਪੰਜਾਬ ਬਣੇਗਾ ਕੈਨੇਡਾ, ਪੰਜਾਬ ਬਣੇਗਾ ਕੈਨੇਡਾ। ਕੀ ਹੁਣ ਚਾਹ ਪੀਣੀ ਹੈ?
ਮੈਂ ਨਹੀਂ ਪੀਣਾ।
ਕਿਉਂ? ਆ ਕੀ ਘੁੰਮ ਰਿਹਾ ਵਾ ਇੱਥੇ ਚਮਚਮ ਤਾਰੇ?
ਕਿੱਥੇ? ਉਹ ਮੈਂ ਕੱਲ ਗੁਰਲੀਨ ਤੋਂ ਲਏ ਸੀ।
ਤੇ ਤੂੰ ਇਹਨੂੰ ਡਸਟਬਿਨ 'ਚ ਤਾਂ ਪਾ।
ਓਹੋ ਨਹੀਂ, ਮੈਂ ਇਹਦੇ ਵਿੱਚੋਂ ਕੱਢੀ ਸੀ ਨਾ, ਫਿਰ ਉਹ ਕਾਲੀ ਕਾਲੀ ਚਲੇ ਗਏ ਨਾ ਆਪਾਂ।
ਅੱਛਾ,
ਉਹ ਦੇਖੋ ਉਹਦੇ ਹਾਲਾਤ। ਬਿਸਕੁਟ ਭੁੱਖੀ ਹੈ ਬਿਸਕੁਟਾਂ ਦੀ।
ਚਲੋ ਠੀਕ ਹੈ ਜੀ, ਇੱਥੇ ਕਰਦੇ ਆ vlog ਦਾ ਅੰਤ।
ਓ ਓਏ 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 ਓਏ।
ਕੋਈ ਚੰਗਾ ਔਰ ਉਹ ਤੇਰੀ ਉਹ ਤੇਰੀ ਉਹ ਤੇਰੀ ਕੀ ਪਾਇਆ ਇਹਨੂੰ?
ਬਿਸਕੁਟ।
ਕੋਈ ਚੰਗਾ ਲੱਗਿਆ ਤਾਂ ਲਾਈਕ ਕਰਿਓ ਜੀ, ਸ਼ੇਅਰ ਕਰਿਓ, ਕਮੈਂਟ ਕਰਿਓ। ਮਿਲਦੇ ਆ ਤੁਹਾਨੂੰ ਨਵੇਂ vlog ਦੇ ਵਿੱਚ, ਨਵੇਂ ਦਿਨ ਦੇ ਵਿੱਚ। ਠੀਕ ਹੈ ਜੀ, ਉਦੋਂ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਚਾਹ ਕੋਕੋ, ਚਾਹ ਚੁ ਪੀਏ ਜਾ ਕੇ ਹੁਣ।
ਮੁਰੱਬਾ ਮੰਮੀ ਨੇ ਭੇਜਿਆ ਸੀ ਤੇ ਇਹ ਹੈਗਾ ਇਹਨਾਂ ਦਾ ਬ੍ਰੇਕਫਾਸਟ। ਮੈਂ ਕੁਛ ਨਹੀਂ ਖਾ ਰਹੀ ਹਾਂ। ਚਲੋ ਆ ਜ਼ਰੂਰ ਖਾਊਂਗੀ ਇੱਕ। ਖਾਓ ਖਾਓ ਖਾਓ।
ਇਹ ਕਦੋਂ ਦਾ
ਕਦੋਂ ਦਾ ਮਤਲਬ? ਮੰਮੀ ਇਸ ਵਾਰ ਭੇਜਿਆ ਨਹੀਂ ਸਮਾਨ?
ਕਦੋਂ ਦਾ ਲਿਆ ਕੇ ਦਿੱਤਾ ਹੈ ਤੇ ਇੱਕ ਵਾਰ ਵੀ ਨਹੀਂ।
ਹੁਣੇ ਤਾਂ ਭੇਜਿਆ, ਇਸ ਵਾਰੀ ਸ਼ੁੱਕਰਵਾਰ ਤਾਂ ਆਇਆ। ਕਿੱਧਰ ਗਈ?
ਹਾਂ ਬਈ, ਸ਼ੁੱਕਰਵਾਰ, ਸ਼ਨੀ, ਐਤ, ਸੋਮ, ਮੰਗਲ, ਬੁੱਧ, ਵੀਰ,
ਖਾਦਾ ਹੀ ਨਹੀਂ ਨਾ, ਤਾਂ ਹੀ ਤਾਂ ਲੈ ਕੇ ਆਈ ਹਾਂ ਹੁਣ ਚੇਤੇ ਨਾਲ ਮੈਂ, ਹੈ ਨਾ ਕੋਕੋ?
ਪੰਜ ਦਿਨ ਹੋ ਗਏ। ਹੁਣ ਸੇਮ ਗੱਲ ਤਾਂ ਮੈਂ ਸੇਮ ਹੀ ਗੱਲ ਤਾਂ ਮੈਂ ਕਹਿਣ ਲੱਗਿਆ ਤੈਨੂੰ ਵੀ ਇੰਨੇ ਚਿਰ ਦਾ।
ਚਲੋ ਖਾ ਕੇ ਮਿਲਦੇ ਆ ਬਈ ਤੁਹਾਨੂੰ ਸਾਰਿਆਂ ਨੂੰ।